ਉਹ ਕਹਿੰਦੇ ਅਸੀਂ ਤੁਪਕਾ ਨਹੀਂ ਦੇਣਾ ਤੇ ਚਾਰ ਹਜ਼ਾਰ ਕਿਊਸਕ ਦੇ ਰਹੇ ਹਾਂ। ਹੁਣ ਇਹ ਕਿੱਡਾ ਹਾਸੋਹੀਣਾ ਬਿਆਨ ਆ, ਇਹਦਾ ਅਰਥ ਪੰਜਾਬੀਆਂ ਨੂੰ ਸਮਝ ਲੈਣਾ ਚਾਹੀਦਾ। ਵਾਲੇ ਮੁੱਦੇ ਤੇ ਪੰਜਾਹ ਸਾਲਾਂ ਤੋਂ ਇੱਕੋ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾ ਰਹੀ ਆ, ਬੂੰਦ ਵੀ ਨਹੀਂ ਦੇਵਾਂਗੇ, ਜਿਹੜਾ ਬੂੰਦ ਵੀ ਨਹੀਂ ਦੇਵਾਂਗੇ ਤੇ ਪੰਜਾਬ ਦੇ ਦਰਿਆਵਾਂ ਦਾ ਅਠੱਤਰ ਪਰਸੈਂਟ ਪਾਣੀ ਪੰਜਾਬ ਦਾ ਜਿਹੜਾ ਮਾਲਕ ਹੁੰਦੇ ਆ ਬਾਹਰ ਜਾ ਰਿਹਾ।
ਨਹੀਂ ਨਹੀਂ ਬਿਲਕੁਲ ਜਾ ਰਹੇ ਬਿਲਕੁਲ।
ਇਹ ਬੂੰਦ ਕਿਹੋ ਜਿਹੀ ਹੈ ਜਿਹੜੀ ਅਠੱਤਰ ਪਰਸੈਂਟ ਪਾਣੀ ਤੋਂ ਵੱਡੀ ਹੈ? ਡੈਮ ਸੇਫਟੀ ਐਕਟ ਜਿਹੜਾ ਦਸੰਬਰ ਦੋ ਹਜ਼ਾਰ ਵੀਹ ਚ ਹਿੰਦੁਸਤਾਨ ਦੀ ਪਾਰਲੀਮੈਂਟ ਨੇ ਪਾਸ ਕੀਤਾ, ਜਿੰਦੇ ਤਹਿਤ ਪੂਰੇ ਮੁਲਕ ਦੇ ਡੈਮਾਂ ਨੂੰ ਕੇਂਦਰ ਨੇ ਆਪਣੇ ਕਬਜ਼ੇ 'ਚ ਲੈ ਲਿਆ, ਜਦ ਕਿ ਭਾਰਤ ਦੇ ਸੰਵਿਧਾਨ ਮੁਤਾਬਕ ਡੈਮ ਜਿਹੜਾ ਤੇ ਪਾਣੀ ਆ ਉਹ ਸਟੇਟ ਸਬਜੈਕਟ ਆ, ਸੂਬਿਆਂ ਦਾ ਅਧਿਕਾਰ ਆ, ਕੇਂਦਰ ਉਹਦੇ ਬਾਰੇ ਕੋਈ ਕਾਨੂੰਨ ਨਹੀਂ ਬਣਾ ਸਕਦਾ। ਸੈਂਟਰ ਦੀ ਪੰਜਾਬ ਤੇ ਹਿਮਾਚਲ ਇਹ ਦੋਨੋਂ ਹੀ ਜਿਹੜਾ ਸੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੈਂਬਰ ਹੋਣੇ ਚਾਹੀਦੇ ਸੀ, ਤੇ ਗੈਰ ਰਿਪੇਰੀਅਨ ਸਟੇਟ ਰਾਜਸਥਾਨ ਵਰਗੇ ਉਹ ਬੀਬੀਐਮਬੀ ਦੇ ਮੈਂਬਰ ਆ, ਪੰਜਾਬ ਰਿਪੇਰੀਅਨ ਸਟੇਟ ਆ ਜਿੰਦਾ ਦਰਿਆ ਉਹਦੀ ਉਹਦੀ ਮੈਂਬਰਸ਼ਿਪ ਨਹੀਂ। ਵੱਡਾ ਮੁਜ਼ਾਹਰਾ ਚੰਡੀਗੜ੍ਹ ਕੀਤਾ ਤੇ ਸਾਨੂੰ ਮੀਟਿੰਗ ਦਿੱਤੀ ਪੰਜ ਜੁਲਾਈ ਦੋ ਹਜ਼ਾਰ ਬਾਈ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਕਿਰਤੀ ਕਿਸਾਨ ਯੂਨੀਅਨ ਨੂੰ, ਇਹਦੇ ਤੇ ਮੀਟਿੰਗ ਹੀ ਨਹੀਂ ਕੀਤੀ। ਫਿਰ ਇੱਕ ਮੀਟਿੰਗ ਜਦੋਂ ਸਾਰੀਆਂ ਜਥੇਬੰਦੀਆਂ ਨਾਲ ਬੈਠੇ ਮਾਨ ਸਾਹਿਬ, ਅਸੀਂ ਕਿਹਾ ਵੀ ਡੈਮ ਸੇਫਟੀ ਐਕਟ ਇਹ, ਕਹਿੰਦੇ ਮੈਂ ਤੈਨੂੰ ਮੈਨੂੰ ਤਾਂ ਜਾਣਕਾਰੀ ਨਹੀਂ ਹੈ। ਤੇ ਸਾਰੀ ਡਰਾਮੇਬਾਜ਼ੀ ਇਸ ਕਰਕੇ ਕਰ ਰਹੇ ਆ ਕਿ ਜਿਹੜੇ ਹਰ ਰੋਜ਼ ਜਿਹੜੇ ਇਹਨਾਂ ਨੂੰ ਹਾਰ ਪੈ ਰਹੇ ਇਹਨਾਂ ਦੇ ਐਮਐਲਏ ਨੂੰ ਪਿੰਡਾਂ ਦੇ ਵਿੱਚ, ਵੀ ਉਹ ਸਾਰਾ ਨੈਰੇਟਿਵ ਬਦਲਿਆ ਜਾਵੇ। ਚਾਰ ਮੰਗਾਂ ਅਸੀਂ ਉਠਾ ਰਹੇ ਹਾਂ, ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਪਾਇਆ ਜਾਵੇ ਔਰ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ, ਔਰ ਸ਼ਾਰਦਾ ਜਮਨਾ ਲਿੰਕ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸ਼ਾਰਦਾ ਜਮਨਾ ਲਿੰਕ ਜਿਹੜਾ ਪ੍ਰੋਜੈਕਟ ਆ ਉਹਨੂੰ ਮੁਕੰਮਲ ਕਰਕੇ ਜਿਹੜਾ ਸ਼ਾਰਦਾ ਦਾ ਪਾਣੀ ਤਬਾਹੀ ਮਚਾਉਂਦਾ ਜਾਂ ਵਾਧੂ ਪਾਣੀ ਵੇਸਟ ਹੋ ਰਿਹਾ, ਉਹ ਹਰਿਆਣਾ ਜਾਂ ਯੂਪੀ ਵਰਗੇ ਸਟੇਟਾਂ ਨੂੰ ਜਿੱਥੇ ਪਾਣੀ ਦੀ ਤੋਟ ਆ ਉਹ ਦਿੱਤਾ ਜਾਵੇ। ਇਹ ਮੰਗਾਂ ਕੱਲ੍ਹ ਨੂੰ ਅਸੀਂ ਸਾਰੇ ਐਮਐਲਏ ਦੇ ਸਾਹਮਣੇ ਮੰਗ ਪੱਤਰ ਉਠਾਵਾਂਗੇ ਤੇ ਲੱਗ ਜਾਂਦਾ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਡਰਾਮੇਬਾਜ਼ੀ ਹੁੰਦੀ ਆ, ਜੇ ਸੰਜੀਦਾ ਨੇ ਤੇ ਫਿਰ ਕੀ ਇਹਨਾਂ ਮੁੱਦਿਆਂ ਤੇ ਮਤਾ ਪਾਉਂਦੇ ਆ। ਇਹ ਪੰਜ ਤਰੀਕ ਨੂੰ ਗੱਲ ਸਪਸ਼ਟ ਹੋਵੇ।
ਇਸ ਸਮੇਂ ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਪੂਰਾ ਭਖਿਆ ਹੋਇਆ ਹੈ, ਸਿਆਸਤ ਪੂਰੀ ਸਿਖਰਾਂ ਤੇ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੈਸ਼ਨ ਵੀ ਬੁਲਾਇਆ ਗਿਆ। ਇਸ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਰਾਜਿੰਦਰ ਦੀਪ ਸਿੰਘ ਮੌਜੂਦ ਨੇ। ਕਿਵੇਂ ਦੇਖਦੇ ਹੋ ਸਰ, ਮਾਨ ਸਾਹਿਬ ਕਹਿੰਦੇ ਆ ਕਿ ਪਾਣੀ ਦਾ ਅਸੀਂ ਤੁਪਕਾ ਵੀ ਨਹੀਂ ਦੇਣਾਗਾ, ਤੇ ਪਰ ਦੂਜੇ ਪਾਸੇ ਜਿਹੜਾ ਪਾਣੀ ਲਗਾਤਾਰ ਉਧਰ ਨੂੰ ਵਹਾਇਆ ਗਿਆ ਹੈਗਾ।
ਉਹ ਕਹਿੰਦੇ ਅਸੀਂ ਤੁਪਕਾ ਨਹੀਂ ਦੇਣਾ ਤੇ ਚਾਰ ਹਜ਼ਾਰ ਕਿਊਸਕ ਦੇ ਰਹੇ ਹਾਂ। ਹੁਣ ਇਹ ਕਿੱਡਾ ਹਾਸੋਹੀਣਾ ਬਿਆਨ ਆ, ਇਹਦਾ ਅਰਥ ਪੰਜਾਬੀਆਂ ਨੂੰ ਸਮਝ ਲੈਣਾ ਚਾਹੀਦਾ। ਅਸਲ ਦੇ ਵਿੱਚ ਜਗਤਾਰ ਜੀ ਕੀ ਹੁੰਦਾ ਨਾ ਕਿ ਆਪਾਂ ਜਿਵੇਂ ਕਿਸੇ ਦੇ ਘਰੇ ਮਰਗ ਹੋ ਜੇ, ਅਫਸੋਸ ਕਰਨ ਜਾਂਦੇ, ਦੋ ਤਿੰਨ ਗੱਲਾਂ ਬੰਦਿਆਂ ਨੇ ਕਹਿਣੀਆਂ ਹੁੰਦੀਆਂ ਨੇ ਵੀ ਬਹੁਤ ਮਾੜਾ ਹੋਇਆ। ਜੇ ਬਜ਼ੁਰਗ ਹੋਵੇ ਯਾਰ, ਪਰਿਵਾਰ ਨੂੰ ਬਜ਼ੁਰਗਾਂ ਦੀ ਲੋ ਮਤਲਬ ਲੋੜ ਹੁੰਦੀ ਆ, ਚਲੋ ਭਾਣਾ ਹੀ ਮੰਨ ਸਕਦੇ ਹਾਂ ਆਪਾਂ।
ਬਿਲਕੁਲ।
ਇਹ ਕੁਛ ਕੁ ਸ਼ਬਦ ਜਿਹੜੇ ਹਰੇਕ ਅਫਸੋਸ ਕਰਨ ਦਾ ਬੰਦਾ ਦੁਹਰਾਉਂਦਾ ਹੈ। ਇਸ ਤਰ੍ਹਾਂ ਦੀ ਸ਼ਬਦਾਵਲੀ ਪਾਣੀ ਵਾਲੇ ਮੁੱਦੇ ਤੇ ਪੰਜਾਹ ਸਾਲਾਂ ਤੋਂ ਇੱਕੋ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾ ਰਹੀ ਆ, ਬੂੰਦ ਵੀ ਨਹੀਂ ਦੇਵਾਂਗੇ, ਜਿਹੜਾ ਬੂੰਦ ਵੀ ਨਹੀਂ ਦੇਵਾਂਗੇ ਤੇ ਪੰਜਾਬ ਦੇ ਦਰਿਆਵਾਂ ਦਾ ਅਠੱਤਰ ਪਰਸੈਂਟ ਪਾਣੀ ਪੰਜਾਬ ਦਾ ਜਿਹੜਾ ਮਾਲਕ ਹੁੰਦੇ ਆ ਬਾਹਰ ਜਾ ਰਿਹਾ।
ਨਹੀਂ ਨਹੀਂ ਬਿਲਕੁਲ ਜਾ ਰਹੇ ਬਿਲਕੁਲ।
ਇਹ ਬੂੰਦ ਕਿਹੋ ਜਿਹੀ ਹੈ ਜਿਹੜੀ ਅਠੱਤਰ ਪਰਸੈਂਟ ਪਾਣੀ ਤੋਂ ਵੱਡੀ ਆ ਕਿ ਛੋਟੀ ਆ? ਇਹ ਬੂੰਦ ਦੀ ਪਰਿਭਾਸ਼ਾ ਤਾਂ ਦੇ ਦੇਣ ਨਾ, ਪਹਿਲਿਆਂ ਨੇ ਪਰਿਭਾਸ਼ਾ ਦਿੱਤੀ ਤੇ ਨਾ ਇਹ ਨਵੇਂ ਨੇ ਪਰਿਭਾਸ਼ਾ ਦਿੱਤੀ ਕਿ ਬੂੰਦ ਦੀ ਪਰਿਭਾਸ਼ਾ ਕੀ ਹੈ। ਚਾਰ ਹਜ਼ਾਰ ਕਿਊਸਕ ਤੋਂ ਵੱਡੀ ਹੁੰਦੀ ਹੈ ਬੂੰਦ।
ਠੀਕ ਹੈ, ਤੋ ਇਹ ਮਹਿਜ ਡਰਾਮੇਬਾਜ਼ੀ ਜਿਹੜੀ ਹੈਗੀ ਆ ਉਹ ਚੱਲ ਰਹੀ ਆ। ਜੇ ਇਹ ਸੰਜੀਦਾ ਹੁੰਦੇ ਪੰਜਾਬ ਦੇ ਪਾਣੀਆਂ ਪ੍ਰਤੀ ਤਾਂ ਡੈਮ ਸੇਫਟੀ ਐਕਟ ਜਿਹੜਾ ਦਸੰਬਰ ਦੋ ਹਜ਼ਾਰ ਵੀਹ ਚ ਹਿੰਦੁਸਤਾਨ ਦੀ ਪਾਰਲੀਮੈਂਟ ਨੇ ਪਾਸ ਕੀਤਾ, ਜਿਹਦੇ ਤਹਿਤ ਪੂਰੇ ਮੁਲਕ ਦੇ ਡੈਮਾਂ ਨੂੰ ਕੇਂਦਰ ਨੇ ਆਪਣੇ ਕਬਜ਼ੇ 'ਚ ਲੈ ਲਿਆ, ਜਦ ਕਿ ਭਾਰਤ ਦੇ ਸੰਵਿਧਾਨ ਮੁਤਾਬਕ ਡੈਮ ਜਿਹੜਾ ਤੇ ਪਾਣੀ ਆ ਉਹ ਸਟੇਟ ਸਬਜੈਕਟ ਆ, ਸੂਬਿਆਂ ਦਾ ਅਧਿਕਾਰ ਆ, ਕੇਂਦਰ ਉਹਦੇ ਬਾਰੇ ਕੋਈ ਕਾਨੂੰਨ ਨਹੀਂ ਬਣਾ ਸਕਦਾ। ਸੈਂਟਰ ਦੀ ਫੋਰਸ ਨੇ ਆ ਕੇ ਡੈਮ ਤੇ ਸਾਡੇ ਤੇ ਕਬਜ਼ਾ ਕੀਤਾ ਹੋਇਆ। ਠੀਕ ਆ, ਅਸੀਂ ਰਿਪੇਰੀਅਨ ਸਟੇਟ ਆ, ਹਿਮਾਚਲ ਅੱਪਰ ਰਿਪੇਰੀਅਨ ਆ, ਪੰਜਾਬ ਲੋਅਰ ਰਿਪੇਰੀਅਨ, ਦੋ ਹੀ ਰਿਪੇਰੀਅਨ ਸਟੇਟ ਆ ਜਿਨ੍ਹਾਂ 'ਚ ਦਰਿਆ ਵਗਦੇ ਆ, ਪੰਜਾਬ ਤੇ ਹਰਿਆਣਾ। ਇਹਨਾਂ ਇਹਨਾਂ ਜਦੋਂ ਤੋਂ ਕੋਈ ਵਾਟਰ ਟ੍ਰਿਬਿਊਨਲ ਬਣਦਾ ਨਾ, ਉਹ ਸਿਰਫ ਉਹਨਾਂ ਸਟੇਟਾਂ ਦਾ ਬਣ ਸਕਦਾ ਜਿਹੜੇ ਰਿਪੇਰੀਅਨ ਹੋਣ, ਤਾਂ ਕਿ ਉਹਨਾਂ ਦਾ ਆਪਸੀ ਝਗੜਾ ਨਿਬੇੜਿਆ ਜਾ ਸਕੇ। ਪੰਜਾਬ ਤੇ ਹਿਮਾਚਲ ਦਾ ਕੋਈ ਪਾਣੀ ਦਾ ਝਗੜਾ ਹੀ ਨਹੀਂ ਆਪਸ 'ਚ।
ਹੂੰ
ਠੀਕ ਆ, ਤੇ ਦੂਸਰੇ ਜਿਹੜੇ ਬੰਦੇ ਰਿਪੇਰੀਅਨ ਸਟੇਟ ਨਹੀਂ, ਉਹ ਪੰਜਾਬ ਦੇ ਪਾਣੀ ਤੇ ਦਾਅਵਾ ਕਰ ਰਹੇ ਹੈਗੇ। ਮੰਨ ਲਓ ਕਿਸੇ ਬਜ਼ੁਰਗ ਦੇ ਦੋ ਮੁੰਡੇ ਆ, ਜ਼ਮੀਨ ਦਾ ਝਗੜਾ ਉਹਨਾਂ ਦੋਨਾਂ 'ਚ ਹੀ ਹੋ ਸਕਦਾ, ਕੋਈ ਤੀਜਾ ਬੰਦਾ ਤਾਂ ਨਹੀਂ ਬਾਹਰੋਂ ਆ ਕੇ ਦਾਅਵਾ ਕਰ ਸਕਦਾ ਹੈਗਾ।
ਬਿਲਕੁਲ ਬਿਲਕੁਲ।
ਠੀਕ ਹੈ, ਐਵੇਂ ਪੰਜਾਬ ਤੇ ਹਿਮਾਚਲ ਇਹ ਦੋਨੋਂ ਹੀ ਜਿਹੜਾ ਸੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੈਂਬਰ ਹੋਣੇ ਚਾਹੀਦੇ ਸੀ, ਤੇ ਗੈਰ ਰਿਪੇਰੀਅਨ ਸਟੇਟ ਰਾਜਸਥਾਨ ਵਰਗੇ ਉਹ ਬੀਬੀਐਮਬੀ ਦੇ ਮੈਂਬਰ ਆ, ਪੰਜਾਬ ਰਿਪੇਰੀਅਨ ਸਟੇਟ ਆ ਜਿਹਦਾ ਦਰਿਆ, ਉਹਦੀ ਉਹਦੀ ਮੈਂਬਰਸ਼ਿਪ ਨਹੀਂ ਹੈ।
ਤਾਂ ਪਿਛਲੇ ਸਮੇਂ
ਮੈਂਬਰਸ਼ਿਪ ਤੋਂ ਖਾਰਜ ਕੀਤੀ ਉਦੋਂ ਮ- ਭਗਵੰਤ ਮਾਨ ਨਹੀਂ ਬੋਲੇ, ਡੈਮ ਸੇਫਟੀ ਐਕਟ ਬਣਾਤਾ ਉਦੋਂ ਨਹੀਂ ਬੋਲੇ, ਹੁਣ ਕਹਿੰਦੇ ਚਾਰ ਹਜ਼ਾਰ ਕਿਊਸਕ ਦੇ ਵੀ ਰਹੇ ਆ, ਤੇ ਪਾਣੀ ਦੇ ਮੁੱਦੇ ਤੇ ਸੰਜੀਦਾ ਕਿੱਥੇ ਆ ਇਹ?
ਹੁਣ ਕਾਰਨ ਕੀ ਮੰਨਦੇ, ਹੋਣੀ ਕਿਉਂ ਇਹ ਮੁੱਦਾ ਸਾਹਮਣੇ ਆ? ਕਿਉਂਕਿ ਪਹਿਲਾਂ ਪਾਣੀ ਦਿੱਤਾ ਜਾ ਰਿਹਾ, ਜਦੋਂ ਕਮੇਟੀ ਦਾ ਰੌਲਾ ਪਾਇਆ, ਕਿਸਾਨਾਂ ਨੇ ਪਾਇਆ, ਦੂਜੇ ਪਾਰਟੀਆਂ ਦੇ ਵਿਰੋਧੀਆਂ ਨੇ ਵੀ ਪਾਇਆ, ਉਸ ਸਮੇਂ ਕੋਈ ਸੈਸ਼ਨ ਨਹੀਂ ਬੁਲਾਇਆ ਗਿਆ, ਕੋਈ ਉਹਦੇ ਤੇ ਫੈਸਲਾ ਨਹੀਂ ਲਿਆ। ਹੁਣ ਦੁਬਾਰਾ ਹੁਣ ਕਿਉਂ ਫਿਰ ਇਹ ਮੁੱਦੇ ਨੂੰ ਇਹਨਾਂ-
ਅਸੀਂ ਪੰਜ ਸਾਲ ਤੋਂ ਡੈਮ ਸੇਫਟੀ ਐਕਟ ਦੀ ਗੱਲ ਕਰ ਰਹੇ ਹਾਂ। ਤੀਹ ਜੂਨ ਦੋ ਹਜ਼ਾਰ ਬਾਈ ਨੂੰ ਇੱਕ ਵੱਡਾ ਮੁਜ਼ਾਹਰਾ ਚੰਡੀਗੜ੍ਹ ਕੀਤਾ ਤੇ ਸਾਨੂੰ ਮੀਟਿੰਗ ਦਿੱਤੀ ਪੰਜ ਜੁਲਾਈ ਦੋ ਹਜ਼ਾਰ ਬਾਈ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਕਿਰਤੀ ਕਿਸਾਨ ਯੂਨੀਅਨ ਨੂੰ, ਇਹਦੇ ਤੇ ਮੀਟਿੰਗ ਹੀ ਨਹੀਂ ਕੀਤੀ। ਫਿਰ ਇੱਕ ਮੀਟਿੰਗ ਜਦੋਂ ਸਾਰੀਆਂ ਜਥੇਬੰਦੀਆਂ ਨਾਲ ਬੈਠੇ ਮਾਨ ਸਾਹਿਬ, ਅਸੀਂ ਕਿਹਾ ਵੀ ਡੈਮ ਸੇਫਟੀ ਐਕਟ ਇਹ, ਕਹਿੰਦੇ ਮੈਂ ਤੈਨੂੰ ਮੈਨੂੰ ਤਾਂ ਜਾਣਕਾਰੀ ਨਹੀਂ ਹੈ, ਅਸੀਂ ਪੜ੍ਹ ਲੈਂਦੇ ਹਾਂ। ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਹਨਾਂ ਦਿਨਾਂ 'ਚ ਹੀ ਕਿਉਂ ਕੀਤਾ। ਇਹ ਮਾਮਲਾ ਸਿਰਫ ਇੱਕੀ ਮਈ ਤੱਕ ਦਾ, ਜਿਹੜੀ ਸਾਲ ਦੀ ਪਾਣੀ ਦੀ ਅਲਾਟਮੈਂਟ ਹੁੰਦੀ ਹੈ, ਹਰਿਆਣਾ ਵਰਤ ਚੁੱਕਿਆ ਤੇ ਉਹ ਇਹਨਾਂ ਦਿਨਾਂ 'ਚ ਪਹਿਲਾਂ ਵਰਤ ਚੁੱਕਿਆ ਤੇ ਪਾਣੀ ਜਿਹੜਾ ਭਾਲ ਰਿਹਾ ਹੈਗਾ। ਇਹ ਪਾਣੀ ਜੇ ਇਹਨਾਂ ਕੋਲ ਤਾਂ ਹੈ ਹੀ ਨਹੀਂ, ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ, ਠੀਕ ਆ, ਇਹ ਚਾਰ ਹਜ਼ਾਰ ਕਿਊਸਕ ਦੇ ਵੀ ਰਹੇ ਹੈਗੇ ਆ ਤੇ ਸਾਰੀ ਡਰਾਮੇਬਾਜ਼ੀ ਇਸ ਕਰਕੇ ਕਰ ਰਹੇ ਆ ਕਿ ਜਿਹੜੇ ਹਰ ਰੋਜ਼ ਜਿਹੜੇ ਇਹਨਾਂ ਨੂੰ ਹਾਰ ਪੈ ਰਹੇ ਇਹਨਾਂ ਦੇ ਐਮਐਲਏ ਨੂੰ ਪਿੰਡਾਂ ਦੇ ਵਿੱਚ, ਵੀ ਉਹ ਸਾਰਾ ਨੈਰੇਟਿਵ ਬਦਲਿਆ ਜਾਵੇ, ਇੱਕ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਕੀਤੀ ਜਾਵੇ। ਭਗਵੰਤ ਮਾਨ ਨੂੰ ਲੱਗਿਆ ਕਿ ਇੱਕ ਨਵੀਂ ਮੈਂ ਕਮੇਡੀ ਦੀ ਕਿਸ ਤਰ੍ਹਾਂ ਦੀ ਕੈਸਟ ਲੈ ਕੇ ਆਵਾਂ ਕਿ ਸਾਰੇ ਸਰੋਤੇ ਉਹ ਕੈਸਟ ਨੂੰ ਸੁਣਨ, ਦੂਜੀਆਂ ਕੈਸਟਾਂ ਜਿਹੜੀਆਂ ਨੇ ਪਿੰਡਾਂ 'ਚ ਵੱਜਦੀਆਂ ਫਿਰਦੀਆਂ ਉਹ ਨਾ ਸੁਣਨ। ਠੀਕ ਹੈ, ਇਸ ਕਰਕੇ ਇਹ ਉਹ ਆਪਣੀ ਜਿਹੜੀ ਸੀਗੀਆਂ, ਇਹ ਜਿਹਨੂੰ ਕਹਿੰਦੇ ਨੇ ਮਿੱਠੀਆਂ ਮਿਰਚਾਂ, ਇਹ ਨਵੀਆਂ ਮਿੱਠੀਆਂ ਮਿਰਚਾਂ ਉਹ ਪੰਜਾਬ 'ਚ ਡੈਮ ਤੇ ਬਹਿ ਕੇ ਪੰਜਾਬ ਨੂੰ ਜਿਹੜੀਆਂ ਨੇ ਉਹ ਦੇ ਰਹੇ ਹੈਗੇ।
ਇਹ ਗੱਲ ਕਰੀਏ ਸ਼ਾਰਦਾ ਨਦੀ ਦਾ ਪਾਣੀ ਦਾ ਬੜਾ ਚਰਚਾ ਚੱਲਿਆ ਵੀ ਉਹ ਪਾਣੀ ਦਿੱਤਾ ਜਾਵੇ, ਹਰਿਆਣਾ ਨੂੰ ਪਾਣੀ ਦਿੱਤਾ, ਕਿਉਂਕਿ ਉੱਥੇ ਨੁਕਸਾਨ ਬਹੁਤ ਹੋਇਆ ਜਦੋਂ ਵੀ ਹੜ੍ਹ ਆਉਂਦੇ ਆ ਜਾਂ ਪਾਣੀ ਆਉਂਦਾ। ਕੀ ਵਾਕਈ ਇਹ ਚੀਜ਼ ਨਾਲ ਹੱਲ ਹੋ ਸਕਦਾ ਇਹ ਚੀਜ਼ ਦਾ ਵੀ ਜਿਹੜਾ ਪਾਣੀ ਦਾ ਪੰਜਾਬ ਦਾ ਪਾਣੀ ਦਾ ਪਾਣੀ ਪੰਜਾਬ ਵਿੱਚ ਰਵੇ ਤੇ ਉਹ ਪਾਣੀ ਜਿਹੜਾ ਖਰਾਬ ਹੁੰਦਾ ਤੇ ਉਹ ਰਾਜਸਥਾਨ ਜਾਂ ਦਿੱਲੀ ਨੂੰ ਦਿੱਤਾ ਜਾਵੇ?
ਅਸੀਂ ਜਗਤਾਰ ਜੀ ਕੱਲ੍ਹ ਨੂੰ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਰੇ ਪੰਜਾਬ ਦੇ ਐਮਐਲਏਜ਼ ਨੂੰ ਉਹ ਕਾਂਗਰਸ ਦੇ ਆ, ਅਕਾਲੀ ਦਲ ਦੇ ਆ, ਝਾੜੂ ਦੇ ਆ, ਭਾਜਪਾ ਵਾਲੇ ਆ, ਮੰਗ ਪੱਤਰ ਦੇਣ ਜਾ ਰਹੇ ਕਿ ਜਿਹੜਾ ਪਰਸੋਂ ਸਪੈਸ਼ਲ ਸੈਸ਼ਨ ਹੋ ਰਿਹਾ ਵਿਧਾਨ ਸਭਾ ਦਾ, ਉਹਦੇ 'ਚ ਇਹ ਗੱਲਾਂ ਚਾਰ ਮੰਗਾਂ ਅਸੀਂ ਉਠਾ ਰਹੇ ਹਾਂ। ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਪਾਇਆ ਜਾਵੇ ਔਰ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ ਔਰ ਸ਼ਾਰਦਾ ਜਮਨਾ ਲਿੰਕ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸ਼ਾਰਦਾ ਲਮ- ਜਮਨਾ ਲਿੰਕ ਜਿਹੜਾ ਪ੍ਰੋਜੈਕਟ ਆ, ਉਹਨੂੰ ਮੁਕੰਮਲ ਕਰਕੇ ਜਿਹੜਾ ਸ਼ਾਰਦਾ ਦਾ ਪਾਣੀ ਤਬਾਹੀ ਮਚਾਉਂਦਾ ਜਾਂ ਵਾਧੂ ਪਾਣੀ ਵੇਸਟ ਹੋ ਰਿਹਾ, ਉਹ ਹਰਿਆਣਾ ਜਾਂ ਯੂਪੀ ਵਰਗੇ ਸਟੇਟਾਂ ਨੂੰ ਜਿੱਥੇ ਪਾਣੀ ਦੀ ਤੋਟ ਆ ਉਹ ਦਿੱਤਾ ਜਾਵੇ। ਪੰਜਾਬ ਤੋਂ ਪਾਣੀ ਖੋਹਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪੰਜਾਬ ਸਤਾਹਠ ਮਿਲੀਅਨ ਏਕੜ ਫੁੱਟ ਪਾਣੀ ਹਰ ਸਾਲ ਵਰਤਦਾ, ਜਿਹਦੇ ਚੋਂ ਛੱਬੀ ਮਿਲੀਅਨ ਏਕੜ ਫੁੱਟ ਨੂੰ ਬਾਰਿਸ਼ ਨਹੀਂ ਮਿਲਦਾ, ਅਠਾਈ ਮਿਲੀਅਨ ਏਕੜ ਫੁੱਟ ਦੇ ਕਰੀਬ ਉਹ ਧਰਤੀ ਹੇਠੋਂ ਕੱਢਦਾ ਤੇ ਸਾਢੇ ਸਾਢੇ ਪੰਦਰਾਂ ਮਿਲੀਅਨ ਏਕੜ ਫੁੱਟ ਸਾਨੂੰ ਪਾਣੀ ਦਰਿਆਵਾਂ ਦਾ ਅਲਾਟ ਹੈ, ਜਿਹੜਾ ਕਿ ਐਕਚੁਅਲ ਚ ਸਾਢੇ ਬਾਰਾਂ ਤੋਂ ਬਾਰਾਂ ਮਿਲੀਅਨ ਏਕੜ ਫੁੱਟ ਆ। ਇਹ ਸਤਾਹਠ ਮਿਲੀਅਨ ਏਕੜ ਫੁੱਟ ਚੋਂ ਦਰਿਆਵਾਂ ਵਾਲਾ ਵੀ ਹੋ ਗਿਆ, ਬਾਰਿਸ਼ ਵਾਲਾ ਵੀ ਹੋ ਗਿਆ, ਅਠਾਈ ਮਿਲੀਅਨ ਏਕੜ ਧਰਤੀ ਹੇਠੋਂ ਕੱਢਦੇ ਆ, ਉਹ ਸਤਾਰਾਂ ਮਿਲੀਅਨ ਏਕੜ ਫੁੱਟ ਮੁੜ ਭਰਪਾਈ ਹੁੰਦੀ। ਗਿਆਰਾਂ ਮਿਲੀਅਨ ਏਕੜ ਦਾ ਫੁੱਟ ਦਾ ਸਾਨੂੰ ਨੈਟ ਘਾਟਾ ਹਰ ਸਾਲ ਪੈ ਰਿਹਾ, ਉਹ ਭਰਪਾਈ ਨਹੀਂ ਹੋ ਰਹੀਗੀ। ਤੇ ਦੋ ਹਜ਼ਾਰ ਸੋਲਾਂ ਦੇ ਡਾਟੇ ਮੁਤਾਬਕ ਦੋ ਸੌ ਇਕਾਹਠ ਮਿਲੀਅਨ ਏਕੜ ਫੁੱਟ ਪੰਜਾਬ ਦੀ ਧਰਤੀ ਹੇਠ ਪਾਣੀ ਨਿਕਲ ਗਿਆ। ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਉਨਤਾਲੀ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦੀ ਧਰਤੀ ਹੇਠਲੀ ਆਖਰੀ ਬੂੰਦ ਜਿਹੜੀ ਨਿਕਲ ਜਾਣੀ ਆ ਔਰ ਆਉਣ ਵਾਲੇ ਸਾਲਾਂ 'ਚ ਜਿੱਥੋਂ ਜਿੱਥੋਂ ਧਰਤੀ ਹੇਠ ਪਾਣੀ ਨਿਕਲਣਾ, ਉੱਥੇ ਧਰਤੀ ਧਸਣ ਦੀਆਂ ਘਟਨਾਵਾਂ ਵੀ ਸਾਹਮਣੇ ਆਉਣੀਆਂ ਨੇ। ਇਹ ਨਾਸਾ ਨੇ ਕਹਿਤਾ ਕਿ ਜਿਹੜੀ ਗ੍ਰੈਵਿਟੀ ਆ ਇਸ ਖਿੱਤੇ 'ਚ ਘਟੀ ਹੋਈ ਆ, ਜਿਹੜੀ ਗੁਰੂਤਾਕਰਸ਼ਣ ਆ, ਕਿਉਂਕਿ ਥੱਲੋਂ ਮਾਸ ਘਟ ਰਿਹਾ ਹੈਗਾ, ਠੀਕ ਹੈ। ਤਾਂ ਇਹ ਇਸ ਅ, ਮਤਲਬ ਜਿਹੜੀ ਇਸ ਇਲਾਕੇ ਦੀ ਜ਼ਿੰਦਗੀ ਬਚਾਉਣ ਵਾਸਤੇ, ਇਲਾਕੇ ਨੂੰ ਬਚਾਉਣ ਵਾਸਤੇ ਵੀ, ਇਸ ਖਿੱਤੇ ਨੂੰ ਬਚਾਉਣ ਵਾਸਤੇ ਵੀ ਪਾਣੀ ਜਿਹੜਾ ਹੈਗਾ ਉਹ ਅਹਿਮ ਆ। ਧਰਤੀ ਹੇਠਲਾ ਪਾਣੀ ਨਿਕਲ ਰਿਹਾ, ਅਠੱਤਰ ਪਰਸੈਂਟ ਦਰਿਆਵਾਂ ਦਾ ਪਾਣੀ ਜਿਹੜਾ ਸੀ ਪੰਜਾਬ ਦਾ ਖੋਹਿਆ ਗਿਆ। ਇਸ ਕਰਕੇ ਜਿਹੜਾ ਬਾਹਰ ਕੋ ਵੇਸਟ ਪਾਣੀ ਆ ਉਧਰੋਂ ਦਿੱਤਾ ਜਾਵੇ। ਪੰਜਾਬ ਤਾਂ ਪਹਿਲਾਂ ਹੀ ਪਾਣੀਆਂ ਦੇ ਕਰਕੇ ਬੜੀ ਮਾੜੀ ਹਾਲਤ 'ਚ ਆ, ਪੰਜਾਬ ਤੋਂ ਪਾਣੀ ਜਿਹੜੇ ਹੈਗੇ ਨਾ ਖੋਹੇ ਜਾਣ। ਅਸਲ ਦੇ ਵਿੱਚ ਹਸ ਹੱਲ ਵਾਸਤੇ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਮਸਲਾ ਜਿਹੜਾ ਹੱਲ ਆ ਉਹ ਕੀਤਾ ਜਾਵੇ। ਇਹ ਮੰਗਾਂ ਕੱਲ੍ਹ ਨੂੰ ਅਸੀਂ ਸਾਰੇ ਐਮਐਲਏ ਦੇ ਸਾਹਮਣੇ ਮੰਗ ਪੱਤਰ ਨਹੀਂ ਉਠਾਵਾਂਗੇ ਤੇ ਲੱਗ ਜਾਂਦਾ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਡਰਾਮੇਬਾਜ਼ੀ ਹੁੰਦੀ ਆ, ਜੇ ਸੰਜੀਦਾ ਨੇ ਤੇ ਫਿਰ ਕੀ ਇਹਨਾਂ ਮੁੱਦਿਆਂ ਤੇ ਮਤਾ ਪਾਉਂਦੇ ਆ। ਇਹ ਪੰਜ ਤਰੀਕ ਨੂੰ ਗੱਲ ਸਪਸ਼ਟ ਹੋਵੇਗੀ।
ਧੰਨਵਾਦ ਜੀ ਤੁਸੀਂ ਗੱਲਬਾਤ ਕਰਨ।
ਹਾਂ, ਸ਼ੁਕਰੀਆ ਬਾਈ ਜੀ ਬਹੁਤ ਬਹੁਤ ਜੀ।
ਸੋ ਇਹ ਸਨ ਰਾਜਿੰਦਰ ਦੀਪ ਸਿੰਘ ਵਾਲਾ, ਕਿਉਂਕਿ ਕੱਲ੍ਹ ਨੂੰ ਜਿਹੜਾ ਹੈ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਹੈਗਾ ਪੂਰੇ ਹੀ ਪੰਜਾਬ ਦੇ ਵਿੱਚ ਐਮਐਲਏ ਨੂੰ ਮੰਗ ਪੱਤਰ, ਜਿਹਦੇ ਵਿੱਚ ਪਾਣੀ ਦੇ ਮਸਲੇ ਨੂੰ ਅਹਿਮ ਰੱਖ ਕੇ ਜੋ ਪਿਛਲੇ ਸਮੇਂ ਸਰਕਾਰ ਨਾਲ ਮੀਟਿੰਗਾਂ ਹੋਈਆਂ ਸੀ ਜਾਂ ਇਹਨਾਂ ਵੱਲੋਂ ਮੁੱਦੇ ਚੁੱਕੇ ਗਏ ਨੇ, ਉਹਨਾਂ ਉੱਤੇ ਗੱਲਬਾਤ ਕੀਤੀ ਜਾਵੇ ਤਾਂ ਜੋ ਪੰਜਾਬ ਦਾ ਹੱਕ ਆ, ਪੰਜਾਬ ਦਾ ਪਾਣੀ ਦਾ ਹੱਕ ਆ, ਉਹ ਪੰਜਾਬ ਦੇ ਵਿੱਚ ਹੀ ਰਹਿ ਸਕੇ। ਦੂਜੇ ਪਾਸੇ ਸਰਕਾਰ ਤੇ ਵੀ ਸਵਾਲ ਖੜੇ ਕੀਤੇ ਕਿ ਸਰਕਾਰ ਸਿਰਫ ਇੱਕ ਵਾਰ ਗੋਂਗਲੂ ਤੇ ਮਿੱਟੀ ਝਾੜ ਰਹੀ ਹੈ। ਅ, ਲਗਾਤਾਰ ਜੋ ਪਿਛਲੇ ਸਮੇਂ ਦੇ ਵਿੱਚ ਉਹਨਾਂ ਦਾ ਧਿਆਨ ਵਿੱਚ ਲਿਆਂਦਾ ਗਿਆ ਸੀ, ਪਰ ਉਹਨਾਂ ਦੇ ਵੱਲ ਕੋਈ ਵੀ ਧਿਆਨ ਦਿੱਤਾ ਤੇ ਅੱਜ ਜਿਹੜਾ ਪਾਣੀ ਦਾ ਮਸਲਾ ਨਾ ਆਉਂਦਾ। ਅ, ਦੇਖਦੇ ਹਾਂ ਸੋਮਵਾਰ ਨੂੰ ਜਿਹੜਾ ਸੈਸ਼ਨ ਬੁਲਾਇਆ, ਸੈਸ਼ਨ ਵਿੱਚ ਸਰਕਾਰ ਅਗਲਾ ਕੀ ਫੈਸਲਾ ਲੈਂਦੀ ਹੈ।